ਬਹੁਤ ਹੋ ਗਈ। ਤੁਸੀਂ ਸਿੱਖੀ ਦਾ ਘਾਣ ਕਰਤਾ, ਭੋਗ ਪਾਤਾ, ਜੋ ਤੁਸੀਂ ਕੀਤਾ ਨਾ ਸਭ ਦੇ ਸਾਹਮਣੇ ਨੰਗਾ ਚਿੱਟਾ ਹੈ। ਹੁਣ ਤੁਹਾਨੂੰ ਇਹਦਾ ਹਿਸਾਬ ਕਿਤਾਬ ਦੇਣਾ ਪੈਣਾ, ਦਰਗਾਹ 'ਚ ਵੀ, ਇੱਥੇ ਵੀ, ਇੱਥੇ ਵੀ, ਉੱਥੇ ਵੀ, ਦੋ ਜਗ੍ਹਾ ਦੇਣਾ ਪੈਣਾ। ਇੱਥੇ ਸੰਗਤ ਹੈ, ਜਨਤਾ ਹੈ, ਇਹ ਵਿਸ਼ਵ ਸੰਸਾਰ ਹੈ ਜਿਹੜਾ ਸਾਨੂੰ ਦੀਂਦਾ ਹੈ। ਵਿਸ਼ਵ ਸੰਸਾਰ ਜੇ ਤੂੰ ਦੇਖਦਾ ਹਰ ਕਾ ਰੂਪ ਹੈ, ਇਹ ਵੀ ਹਰ ਕਾ ਰੂਪ ਹੈ। ਇਹ ਘਟ ਘਟ 'ਚ ਹਰ ਜੂ ਵਸਦਾ। ਜੋ ਇਹ ਫੈਸਲਾ ਕਰ ਦਿੰਦਾ ਨਾ, ਉਹੀ ਦਰਗਾਹ 'ਚ ਮਨਜ਼ੂਰ ਹੈ। ਸੰਗਤ ਨੇ ਫੈਸਲਾ ਕਰਤਾ ਵੀ ਭਗਤ ਭਗਤ ਨੇ, ਕਬੀਰ ਭਗਤ ਹੈ, ਤੁਹਾਨੂੰ ਮੰਨਣਾ ਪਿਆ। ਤੁਸੀਂ ਤਾਂ ਕਬੀਰ ਦੇ ਖਿਲਾਫ ਸੀ, ਹੁਣ ਵੀ ਖਿਲਾਫ ਹੋ, ਅਰਥ ਵੀ ਖਿਲਾਫ ਕਰਦੇ ਹੋ, ਢਿੱਡੋਂ ਖਿਲਾਫ ਹੋ, ਮਜਬੂਰੀ ਆ ਤੁਹਾਡੀ ਮੰਨਣਾ। ਢਿੱਡੋਂ ਖਿਲਾਫ ਨੇ ਸਿੱਖੀ ਦੇ, ਮਜਬੂਰੀ ਹੈ ਮੰਨਣਾ। ਉੱਤੋਂ ਤੋਂ ਵੀ ਅਰਥ ਬਦਲ ਕੇ, ਐਵੇਂ ਕਬੀਰ ਦੇ ਬਦਲ ਕੇ। ਤੁਸੀਂ ਢਿੱਡੋਂ ਕੀ ਹੈ, ਤੁਹਾਡੇ ਅੰਦਰ ਕੀ ਹੈ, ਸਭ ਨੂੰ ਪਤਾ ਹੈ। ਸਭ ਨੂੰ ਨਾ ਪਤਾ ਹੋਵੇ, ਸਾਨੂੰ ਤਾਂ ਪਤਾ ਹੈ ਨਾ ਕਿਹਦੇ ਕਿਹਦੇ ਢਿੱਡ 'ਚ ਕੀ ਸੀ, ਕਿੱਥੋਂ ਲੈ ਕੇ, ਕਦੋਂ ਤੋਂ ਲੈ ਕੇ। ਉਹ ਜਦੋਂ ਤੋਂ ਵੀ ਧਰੂ ਪ੍ਰਹਲਾਦ ਦਾ ਨਾਂ ਆਇਆ ਭਗਤਾਂ ਦਾ, ਕਿਹੜੇ ਭਗਤ ਦੇ ਉੱਤੇ ਜ਼ੁਲਮ ਨਹੀਂ ਹੋਇਆ ਇਹਨਾਂ ਸਰਕਾਰਾਂ ਨੇ ਕੀਤਾ, ਸਮੇਂ ਦੀਆਂ ਸਰਕਾਰਾਂ ਨੇ। ਉਹ ਕੌਣ ਸੀ? ਸਮੇਂ ਦੀਆਂ ਸਰਕਾਰਾਂ ਕਿਹਦੀਆਂ ਸੀ? ਉਹ ਸਰਕਾਰਾਂ ਕੌਣ ਸੀਆਂ? ਧਰੂ ਪ੍ਰਹਲਾਦ ਦਾ ਚਲੋ ਬਾਪੇ, ਭਗਤਾਂ ਨਾਲ ਵਿਤਕਰਾ ਕਿਹੜੀ ਯੁੱਗ 'ਚ ਨਹੀਂ ਹੋਇਆ ਦੱਸੋ? ਜਿਹੜੇ ਯੁੱਗ ਤੋਂ ਭਗਤਾਂ ਦੇ ਨਾਲ ਵਿਤਕਰੇ ਸ਼ੁਰੂ ਹੋ ਗਏ, ਉਹ ਯੁੱਗ ਤੋਂ ਹੀ ਪਾਪ ਦਾ ਰਾਹ ਸ਼ੁਰੂ ਹੋ ਗਿਆ। ਉਹ ਸਾਰੇ ਗ੍ਰੰਥ ਪਾਪ ਯੁਕਤ ਨੇ, ਸਾਰੇ ਰਾਜੇ ਪਾਪ ਯੁਕਤ ਨੇ, ਉਹ ਉਹ ਰਿਸ਼ੀ ਮੁਨੀ ਸਾਰੇ ਪਾਪ ਯੁਕਤ ਨੇ। ਪਾਪ ਮੁਕਤ ਕੋਈ ਵੀ ਨਹੀਂ ਹੈ ਇਹਨਾਂ 'ਚ। ਪਾਪ ਮੁਕਤ ਹੈ ਤਾਂ ਮੁਕਤੀ ਮਿਲ ਜਾਂਦੀ ਹੈ। ਜਿਹੜਾ ਪਾਪ ਮੁਕਤ ਹੋ ਗਿਆ ਉਹਨੂੰ ਮੁਕਤੀ ਮਿਲ ਗਈ, ਫਿਰ ਤਾਂ ਮੁਕਤ ਹੈ ਪਾਪ ਤੋਂ। ਪਾਪ ਤੋਂ ਹੀ ਮੁਕਤ ਹੋਣਾ ਹੈ। ਪਾਪ ਕੀ ਹੈ? ਹੁਕਮ ਦਾ ਵਿਰੋਧ ਕਰਨਾ ਪਾਪ ਹੈ। ਹਾਕਮ ਦੇ ਅੱਗੇ, ਪਰਮੇਸ਼ਰ ਅੱਗੇ ਸਿਰ ਝੁਕਾਉਣਾ, ਪਰਮੇਸ਼ਰ ਨੂੰ ਪਰਮੇਸ਼ਰ ਮੰਨਣਾ, ਇਹ ਪਾਪ ਤੋਂ ਬਚਣਾ ਹੈ। ਫਿਰ ਪਾਪ ਤੋਂ ਬਚਦਾ, ਭਾਣਾ ਮੰਨਦਾ ਹੈ, ਪਾਪ ਤੋਂ ਬਚਦਾ। ਜਿਹੜਾ ਭਾਣਾ ਨਹੀਂ ਮੰਨਦਾ ਪਾਪੀ ਹੈ, ਪਾਪ ਹੈ, ਵਿਰੋਧ ਕਰਦਾ ਹੁਕਮ ਦਾ।
ਤੇ ਜਿਹੜੇ ਜੋਤਿਸ਼ ਹੈ ਉਹ ਕੀ ਹੈ? ਭਾਣੇ ਤੋਂ ਬਚਿਆ ਕਿਵੇਂ ਜਾ ਸਕਦਾ? ਉਪਾਅ ਕਰਨਾ ਜੋ ਪਰਮੇਸ਼ਰ ਕਰਦਾ ਸਾਡੇ ਨਾਲ ਉਹ ਨਾ ਹੋਵੇ, ਉਹਦੇ ਉਪਾਅ ਕਰਨਾ ਤੇ ਪਾਪ ਹੈ, ਤੇ ਸੋਚੇ ਪਾਪ ਹੈ, ਅਚੇਤ ਪਾਪ ਹੈ, ਇਹਨੂੰ ਕਹਿੰਦੇ ਅਚੇਤ ਪਾਪ। ਜੋਤਿਸ਼ ਵਿੱਚ ਉਪਾਅ ਕਰਨਾ ਇਹ ਵੀ ਪਾਪ ਹੈ। ਜਤਨ ਜਤਨ ਬਹੁਤ ਸੁਖ ਕੋ ਕੀਓ, ਇਹ ਜਤਨ ਨੇ ਸੁਖ ਦੇ। ਇਹ ਇਹਦੇ ਵਿੱਚ ਜਿਹੜੇ ਉਪਾਅ ਕਰਦੇ ਰਿਸ਼ੀ ਮੁਨੀਆਂ ਨੇ ਕਿਤਾਬਾਂ ਲਿਖੀਆਂ ਨੇ ਜੋਤਿਸ਼ ਵਗੈਰਾ, ਇਹੀ ਤੇ ਯਤਨ ਨੇ, ਹੋਰ ਯਤਨ ਕੀ ਨੇ? ਮੈਂ ਬਚ ਕੇ ਮੈਂ ਜਾਊਂਗਾ ਮੌਤ ਤੋਂ, ਉਪਾਅ। ਤਾਂ ਹੀ ਤਾਂ ਕਬੀਰ ਕਹਿੰਦਾ, ਕਬੀਰ ਇਹ ਤਨ ਜਾਏਗੋ, ਇਹ ਸਰੀਰ ਜਾਊਗਾ ਹੀ ਜਾਊਗਾ, ਕਵਣੇ ਮਾਰਗ ਲਾਏ। ਮੈਂ ਗਰੰਟੀ ਸਰੀਰ ਦੀ ਨਹੀਂ ਦਿੰਦਾ, ਮੈਂ ਆਤਮਾ ਦੀ ਗਰੰਟੀ ਦਿੰਦਾ। ਉਹ ਜਾਗਤ ਜੋਤ ਹੋ ਜੂਗੀ, ਉਹ ਉਂਗ ਭੁੱਖ ਤੋਂ ਦੂਰ ਚਲੀ ਜਾਊ, ਉਂਗ ਨਹੀਂ ਰਹੂ, ਭੁੱਖ ਨਹੀਂ ਰਹੂ, ਇਹੀ ਮੁਕਤੀ ਹੈ। ਤਿੱਥੇ ਉਂਗ ਨਾ ਭੁੱਖ ਹੈ, ਨਾਨਕ ਬਾਂਧਿਓ ਕਰਤਾ ਹਾਂ ਜਿੱਥੇ ਮਿਰਤ ਨਾ ਜਨਮ ਜਰਾ, ਨਾ ਜਨਮ ਹੈ, ਨਾ ਜਰਾ ਰੋਗ ਹੈ, ਨਾ ਮੌਤ ਹੈ, ਉੱਥੇ ਘਰ ਬੰਨੇ, ਉਹ ਹੈ ਮੁਕਤੀ। ਉਹ ਹੈ ਗੁਰਬਾਣੀ ਦੱਸਿਆ, ਉਹਦੀ ਗੱਲ ਕਿੱਥੇ ਕੀਤੀ ਹੈ? ਭਾਈ ਗੁਰਦਾਸ ਨੇ ਕੀਤੀ ਹੈ? ਕਿਸੇ ਇਤਿਹਾਸ ਨੇ ਕੀਤੀ ਹੈ? ਗੁਰਦੁਆਰੇ ਕੋਈ ਕਰਦਾ, ਕੋਈ ਸੰਤ ਕਰਦਾ, ਕਿਸੇ ਰਿਸ਼ੀ ਮੁਨੀ ਨੇ ਕੀਤੀ ਹੈ? ਸਵਾਲ ਜਾਤਾ ਵੇਦ ਦੇ ਟੀਕੇ ਕਰਕੇ ਉਲਝਾਤੀ ਗੱਲ, ਉਪਨਿਸ਼ਦਾਂ ਚ ਉਲਝਾਇਆ ਹੋਇਆ ਸਭ ਕੁਝ। ਉਹ ਜਿਹੜੇ ਉਲਝੇ ਹੋਏ ਨੇ ਉਹ ਸੁਲਝ ਆਪਣੇ ਆਪ ਕਿਵੇਂ ਸਕਣਗੇ ਬਈ? ਝੱਜਾ ਉਲਝੀ ਸੁਲਝ ਨਹੀਂ ਜਾਣਾ। ਉਹ ਸੁਲਝਾਉਣ ਵਾਸਤੇ ਗੁਰਬਾਣੀ ਲਿਖਿਆ ਉਲਝੇ ਹੋਇਆਂ ਨੂੰ। ਹੁਣ ਵੀ ਉਲਝੇ ਹੋਏ ਨੇ ਸਾਰੇ ਹੀ, ਸਾਰੇ ਧਰਮ ਉਲਝੇ ਹੋਏ ਨੇ, ਉਲਝੇ ਨੇ ਨਾ, ਸੁਲਝ ਨਾ ਗਏ। ਸਾਡੇ ਕੋਲ ਤਾਂ ਗੁਰਬਾਣੀ ਸੀ, ਅਸੀਂ ਖੋਜ ਲਈ, ਸਮਝ ਲਈ, ਸੁਲਝ ਗਏ। ਸੁਲਝਣ ਤੇ ਉਹ ਦੱਸਤਾ, ਹੁਣ ਸਾਰੇ ਸੁਲਝ ਜਾਣਗੇ ਜਿਹਨੇ ਸੁਲਝਣਾ। ਉਲਝੀ ਸੁਲਝ ਨਹੀਂ ਜਾਣਾ, ਉਲਝੀ ਹੋਈ ਮੱਤ ਸੁਲਝ ਨਹੀਂ ਸਕਦੀ ਆਪਣੇ ਆਪ। ਇਹ ਸਾਰੀਆਂ ਮੱਤਾਂ ਉਲਝੀਆਂ ਹੋਈਆਂ ਨੇ, ਰਿਸ਼ੀ ਮੁਨੀ ਸਾਰੇ ਉਲਝੇ ਹੋਏ ਤੇ ਜੇ ਸੁਲਝੇ ਹੋਏ ਤੇ ਦੱਸੋ ਫਿਰ ਸੱਚ ਕੀ ਹੈ? ਸੱਚ ਤਾਂ ਉਹਨਾਂ ਨੇ ਦੱਸਿਆ ਹੀ ਨਹੀਂ।
ਸਾਰੇ ਉਲਝੇ ਹੋਏ ਸੀ। ਇਹ ਉਲਝੇ ਹੋਇਆਂ ਦੇ ਚੇਲੇ ਉਲਝਾ ਰਹੇ ਨੇ, ਹੁਣ ਆਪ ਉਲਝਾ ਰਹੇ ਨੇ, ਆਪ ਉਲਝੇ ਹੋਏ ਨੇ, ਲੋਕਾਂ ਨੂੰ ਉਲਝਾ ਰਹੇ ਨੇ, ਭਰਮ ਜਾਲ 'ਚ ਫਸਾ ਰਹੇ ਨੇ। ਅੱਗੇ ਉਹਨਾਂ ਨੂੰ ਪਤਾ ਵੀ ਲੋਕਾਂ ਨੂੰ ਅਗਿਆਨੀ ਰੱਖ ਕੇ ਹੀ ਚੇਲੇ ਬਣਾ ਕੇ ਲੁੱਟਿਆ ਜਾ ਸਕਦਾ, ਅਗਿਆਨੀਆਂ ਨੂੰ ਪਾੜ ਕੇ ਰੱਖਿਆ ਜਾ ਸਕਦਾ, ਅਗਿਆਨੀਆਂ ਤੇ ਹੀ ਪਾੜ ਕੇ ਰਾਜ ਕੀਤਾ ਜਾ ਸਕਦਾ। ਗਿਆਨਵਾਨ ਨੂੰ ਕੌਣ ਪਾੜ ਲੂ? ਉਹ ਤੋਂ ਘੱਟ ਗਿਆਨ ਵਾਲਾ ਜ਼ਿਆਦਾ ਗਿਆਨ ਵਾਲੇ ਨੂੰ ਕੀ ਸਿੱਖ ਪਾੜ ਲੂ? ਵੱਧ ਗਿਆਨ ਵਾਲਾ ਘੱਟ ਗਿਆਨ ਵਾਲੇ ਨੂੰ ਮਿਸਗਾਈਡ ਕਰ ਸਕਦਾ। ਇੱਦਾਂ ਇਹਨਾਂ ਨੇ ਕੀਤਾ, ਵੱਧ ਗਿਆਨ ਵਾਲੇ ਸੀ, ਘੱਟ ਗਿਆਨ ਵਾਲੇ ਨੂੰ ਮਿਸਗਾਈਡ ਕਰਕੇ ਪਾੜ ਕੇ ਰੱਖੇ, ਧੜਿਆਂ 'ਚ ਬਣਾ ਕੇ ਰੱਖੇ। ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਇਹ ਹੈ, ਕੋਈ ਉਹ ਹੈ। ਹੁਣ ਵੀ ਢਿੱਡ ਦੁਖਦੇ ਨੇ, ਜਿਨ੍ਹਾਂ ਦੇ ਢਿੱਡ ਦੁਖਦੇ ਨੇ ਸਾਨੂੰ ਉਹਨਾਂ ਦਾ ਵੀ ਪਤਾ ਹੈ ਵੀ ਜੇ ਧਰਮ ਇੱਕ ਹੋ ਗਿਆ ਸਾਡਾ ਕੀ ਬਣੂ। ਕਹਿ ਵੀ ਨਹੀਂ ਸਕਦੇ ਵੀ ਇੱਕ ਨਹੀਂ ਹੈ, ਪਰ ਅੰਦਰੋਂ ਬਣਨ ਦੇਣਾ ਵੀ ਨਹੀਂ ਚਾਹੁੰਦੇ। ਕੋਈ ਨਾ ਕੋਈ ਸਟੰਟ ਖੜਾ ਵੀ ਰੱਖਦੇ ਨੇ। ਜੋ ਪਤਾ ਕੌਣ ਨੇ ਕੀ ਕਰਦੇ ਨੇ, ਸਾਰਿਆਂ ਨੂੰ ਇਹ ਪਤਾ, ਹੋਰਨਾਂ ਨੂੰ ਵੀ ਪਤਾ, ਜਿਹੜੇ ਸਿਆਣੇ ਨੇ ਉਹ ਵੀ ਜਾਣਦੇ ਨੇ। ਬਹੁਤ ਬੁਰੀ ਤਰ੍ਹਾਂ ਨਾਲ ਫਸ ਗਿਆ ਪਰਪੰਚ। ਹੁਣ ਪਰਪੰਚੀ ਲੋਕ ਬਹੁਤ ਬੁਰੀ ਤਰ੍ਹਾਂ, ਕਿਉਂਕਿ ਸਿਆਣੇ ਜ਼ਿਆਦਾ ਹੋ ਗਏ ਲੋਕ ਨਾ, ਪੜ੍ਹ ਲਏ ਜ਼ਿਆਦਾ। ਹੁਣ ਉਹਨਾਂ ਨੂੰ ਪਤਾ ਵੀ ਜੇ ਬੋਲਾਂਗੇ ਹਾਂ ਪਛਾਣਨ ਵਾਲੇ ਬਹੁਤ ਨੇ। ਸੋਸ਼ਲ ਮੀਡੀਆ ਦਾ ਜ਼ਮਾਨਾ, ਮਿੰਟਾਂ ਸਕਿੰਟਾਂ 'ਚ ਅਗਲੇ ਭੰਨ ਦਿੰਦੇ ਨੇ, ਮਗਰ ਪੈ ਜਾਂਦੇ ਨੇ। ਬਹੁਤ ਬੁਰੀ ਤਰ੍ਹਾਂ ਫਸੇ ਹੋਏ ਨੇ। ਤੇ ਸੋਸ਼ਲ ਮੀਡੀਆ ਭੇਜਿਆ ਕਿਹਨੇ? ਪਰਮੇਸ਼ਰ ਨੇ। ਕਿਹਨੂੰ ਭੇਜਿਆ? ਕਿਸੇ ਨੂੰ ਉਧਰ ਜਗਾ ਕੇ ਸੋਸ਼ਲ ਮੀਡੀਆ ਵੱਲ ਗਿਆਨ ਦੇ ਦਿੱਤਾ, ਕਿਸੇ ਨੂੰ ਕੁਛ ਦੇ ਦਿੱਤਾ, ਕਿਸੇ ਨੂੰ ਕੁਛ ਦੇ ਦਿੱਤਾ, ਸਾਨੂੰ ਆਹ ਗੱਲ ਦੇ ਦਿੱਤੀ। ਗੱਲ ਕਿਵੇਂ ਪਹੁੰਚੂ, ਕਿਵੇਂ ਚਰਚਾ, ਉਧਰ ਹੋਰ ਲਾਏ ਹੋਏ ਨੇ ਬੰਦੇ, ਡਿਊਟੀਆਂ ਸਭ ਦੀਆਂ ਉਹਨੇ ਲਾਈਆਂ ਨੇ। ਉਧਰ ਪੈਸੇ ਵਾਲੇ ਜਿਹੜੇ ਸੀ ਬਿਜ਼ਨਸ ਵਾਲੇ, ਉਹਨਾਂ ਨੇ ਬਣਾ ਲਏ ਵੀ ਆਪਾਂ ਪੈਸੇ ਬਣਾਵਾਂਗੇ, ਸੈਟਲਾਈਟ ਭੇਜਤੇ। ਹੁਣ ਉਹ ਦੇਖਦੇ ਨੇ ਵੀ ਫਸਤਾ ਅਸੀਂ ਆਪ ਹੀ ਗਏ ਭੇਜਣ ਵਾਲੇ। ਪੈਸੇ ਵਾਲਾ ਨੇ ਪੈਸਾ ਕਮਾਉਣ ਖਾਤਰ ਜਾਲ ਬੁਣਿਆ, ਉਹ ਜਾਲ ਚ ਆਪ ਹੀ ਫਸਦੇ ਜਾਂਦੇ ਨੇ। ਤੇ ਇਹ ਕਹਿੰਦਾ ਕਿ ਐਸਾ ਪਰਮੇਸ਼ਰ ਹੈ ਕਲਾਕਾਰ, ਉਹ ਆਪ ਨਹੀਂ ਆਪਣੇ ਸਿਰ ਵਡਿਆਈ ਲੈਂਦਾ, ਆਦਮੀ ਦਾ ਕਾਲ ਆਦਮੀ ਆਪ ਹੀ ਹੈ। ਆਦਮੀ ਦਾ ਮਨ ਹੀ ਆਦਮੀ ਦਾ ਕਾਲ ਹੈ। ਆਦਮੀ ਦੀ ਕਲਪਨਾ ਹੀ ਆਦਮੀ ਦਾ ਕਾਲ ਹੈ। ਉਹਦੀ ਕਲਪਨਾ ਵੀ ਮੈਂ ਆਹ ਕਰੂੰ, ਮੇਰਾ ਇੰਨੇ ਪੈਸੇ ਆਉਣਗੇ, ਇੰਨੇ ਆਉਣਗੇ, ਮੇਰੇ ਮੈਂ ਮੇਰਾ ਸਿਮ ਵਿਕੂਗਾ, ਮੈਂ ਫ੍ਰੀ ਕਰਦਾ। ਜਿਹੜੇ ਪਲਾਨ ਸਭ ਫਸ ਗਏ। ਹੁਣ ਐਂਡ ਕਿੱਥੇ ਹੋਣਾ ਜਾ ਕੇ? ਵਧੀ ਜਾਓ ਵਧੀ ਜਾਓ, ਐਂਡ ਕਿੱਥੇ ਹੈ? ਐਂਡ ਤੇ ਆ ਕੇ ਸਾਰੇ ਉਹਦੇ ਬਲੈਕ ਹੋਲ ਜਾ ਵੜਨਾ ਸਾਰਿਆਂ ਨੇ। ਐਂਡ the black hole ਹੈ, ਸਾਰੇ ਬਲੈਕ ਹੋਲ ਜਾ ਵੜਨਗੇ। ਹੁਣ ਬਲੈਕ ਹੋਲ ਦੀਂਦੀ ਹੈ ਸਭ ਨੂੰ ਅੱਗੇ। ਉਧਰ ਨੂੰ ਜਾਂਦੇ ਨੇ ਤਾਂ ਮਰਦੇ ਨੇ, ਪਿੱਛੇ ਹਟਦੇ ਨੇ ਤਾਂ ਮਰਦੇ ਨੇ। ਹੁਣ ਕਹਿੰਦੇ ਨੇ ਫਸ ਗਈ ਵਰਲਡ ਜਿਹੜੀ ਹੈ, ਵਿਦਵਾਨਾਂ ਨੇ ਫਸਾਤਾ। ਚੈਲੰਜਸ ਨੇ ਹੁਣ ਜਿਹੜੇ ਵਰਲਡ ਨੂੰ ਚੈਲੰਜਸ, ਇਹ ਤੋਂ ਬਚੀਏ ਕਿਵੇਂ? ਇਹ ਤੋਂ ਬਚਣ ਦਾ ਰਸਤਾ ਨਹੀਂ ਸੀ ਮਿਲਿਆ। ਉਹ ਰਸਤੇ ਖਾਤਰੇ ਸੈਮੀਨਾਰ ਹੋਇਆ ਸੀ। ਜਦੋਂ ਚੈਲੰਜ ਦਾ ਇਲਾਜ ਦੱਸਿਆ, ਉਹ ਵੀ ਇਹਨਾਂ ਦੀ ਮੌਤ ਹੈ। ਉਹ 'ਚ ਵੀ ਮੌਤ ਨਹੀਂ ਹੈ, ਉਹ 'ਚ ਇਹਨਾਂ ਦੀ ਬਚਾਅ ਸੀ ਉਹਦੇ ਵਿੱਚ। ਉਹ ਤਾਂ ਬਚਾਅ ਸੀ, ਉਹਦੇ 'ਚ ਮੌਤ ਕਾਹਨੂੰ ਹੈ? ਇਹਨਾਂ ਨੂੰ ਮੌਤ ਲੱਗਦੀ ਹੈ, ਇਹਨਾਂ ਨੂੰ ਮੌਤ ਲੱਗਦੀ ਹੈ ਬਈ ਸਾਡੀ ਮੌਤ ਸੀ ਉਹ 'ਚ ਵੀ ਹੋਊ, ਵੀ ਸਾਡੀ ਉੱਥੇ ਮਰਜ਼ੀ ਨਹੀਂ ਚੱਲਣੀ, ਜਾਂ ਉੱਧਰ ਨਹੀਂ ਚੱਲਣੀ। ਇਹਨਾਂ ਦੀ ਮਰਜ਼ੀ ਨਾ ਚੱਲਣੀ ਔਰ ਚੌਧਰ ਨਾ ਚੱਲਣੀ ਹੀ ਇਹਨਾਂ ਨੂੰ ਆਪਣੀ ਮੌਤ ਲੱਗਦੀ ਹੈ। ਮਨ ਦੀ ਮੌਤ ਹੈ ਨਾ। ਮਨ ਦੀ ਜੇ ਮਰਜ਼ੀ ਚੱਲਦੀ ਹੈ ਤਾਂ ਮਨ ਕਹਿੰਦਾ ਮੈਂ ਠੀਕ ਹਾਂ, ਜੇ ਮੇਰੀ ਨਹੀਂ ਮੰਨੀ ਤਾਂ ਮੈਂ ਮਰ ਗਿਆ, ਬਸ ਇਹੀ ਮੌਤ ਹੈ। ਜਿੱਥੇ ਆਦਮੀ ਦੀ ਨਹੀਂ ਚੱਲਦੀ ਘਰ 'ਚ ਆਤਮ ਹੱਤਿਆ ਕਰ ਲੈਂਦੇ ਨੇ। ਕਹਿੰਦੇ ਇਹ ਤੋਂ ਬੜਾ ਦੁੱਖ ਹੈ ਨਹੀਂ ਸਾਨੂੰ ਕੋਈ, ਸਾਨੂੰ ਕੋਈ ਪੁੱਛਦਾ ਨਹੀਂ। ਹਾਲਾਂਕਿ ਹੰਕਾਰ ਹੈ, ਹਾਲਾਂਕਿ ਹੰਕਾਰ ਹੈ, ਹੰਕਾਰ ਹੈ, ਕੁਝ ਵੀ ਨਹੀਂ ਇਹ 'ਚ ਰੱਖਿਆ, ਪਰ ਹੰਕਾਰੀ ਨਹੀਂ ਲੋਕ। ਮਨ ਵਾਸੀ ਹੈ, ਰਾਜਾ ਹੈ। ਕਹਿੰਦਾ ਮੇਰਾ ਰਾਜ ਗਿਆ, ਮੈਨੂੰ ਮਰਨਾ ਮਨਜ਼ੂਰ ਹੈ। ਸੰਸਾਰ ਵਿੱਚ ਇਹੀ ਹੈ। ਹਠ ਯੋਗ ਦੀ ਮੌਤ ਹੈ। ਹਠ ਕਰ ਮਰੇ ਨਾ ਲੇਖੇ ਪਾਏ। ਇਹ ਮਰਨਾ ਦਰਗਾਹ 'ਚ ਕਬੂਲ ਨਹੀਂ ਹੈ। ਦਰਗਾਹ 'ਚ ਕਬੂਲ ਕਰਨਾ ਆਪਣੇ ਮਰਨ ਦੀ ਮਰਜ਼ੀ ਤਿਆਗ ਦੇਣੀ, ਇਹ ਕਬੂਲ ਹੈ। ਭਾਣਾ ਮੰਨ ਲੈਣਾ। ਹੁਣ ਤੇ ਤੁਹਾਡਾ ਭਾਣਾ ਤੁਹਾਡੇ ਹੱਕ ਸੀ ਪਰਮੇਸ਼ਰ, ਤੁਸੀਂ ਇੱਥੇ ਤੇ ਆ ਗਏ, ਹੁਣ ਐਂਡ ਆ ਗਿਆ, ਹੁਣ ਤੁਸੀਂ ਪਰਮੇਸ਼ਰ ਦਾ ਭਾਣਾ ਹੁਣ ਵੀ ਮੰਨ ਲਓ।
ਮੈਂ ਕਿਹਾ ਸੀ ਉਹ ਪੈਸਾ ਸਾਰਾ ਆਪ ਹੀ ਦੇ ਦਿਓ ਵੀ ਭਾਈ ਪੈਸਾ ਐਂ ਤਾਂ ਨਹੀਂ ਦੇਣਾ, ਆਪਾਂ ਸਾਰੇ ਸਿਆਣੇ ਰਲ ਕੇ ਕੰਮ ਕਰੀਏ, ਬੇਵਕੂਫਾਂ ਦੇ ਹੱਥ ਹੀ ਨਹੀਂ ਪੈਸਾ ਦੇਈਦਾ, ਸਾਰਾ ਪੈਸਾ ਵੀ ਬਰਬਾਦ ਨਾ ਕਰਨਾ, ਇਹ ਕੰਮ ਕਰਨਾ ਛੱਡ ਜਾਣਗੇ ਬੇਵਕੂਫ, ਇਹ ਤਾਂ ਨਸ਼ੇੜੀ ਬਣ ਜਾਣਗੇ, ਐਸ਼ਪਰਸਤ ਬਣ ਜਾਣਗੇ। ਉਹ ਨਹੀਂ ਕਰਨਾ, ਉਧਰ ਨਹੀਂ ਜਾਣ ਦੇਣਾ। ਤੇ ਦੇ ਕੇ ਦੇਖੋ ਸਾਰਾ ਪੈਸਾ, ਦੁਨੀਆ ਕਹੂਗੀ ਹੋਰ ਗਰੀਬ ਗੁਰਬਾ ਸਾਰਾ ਨਾਲ ਤੁਸੀਂ ਕਰੋ ਪ੍ਰਬੰਧ, ਅਸੀਂ ਤੁਹਾਡੇ ਨਾਲ ਕਰਕੇ ਤਾਂ ਦੇਖੋ ਨਾ ਕੁਰਬਾਨੀ ਪ੍ਰੇਮ ਦੀ ਖੇਡ ਦਿਖਾਓ ਨਾ ਪ੍ਰੇਮ ਇੱਕ ਪਾਸੇ ਦਾ, ਤੇ ਦੁਨੀਆ ਵੀ ਤੁਹਾਨੂੰ ਪ੍ਰੇਮ ਦਿਖਾਵੇ। ਇਹੀ ਵਿਚਾਰ ਸੀ ਇਸ ਗੱਲ ਦਾ। ਪਰ ਉਹਨਾਂ ਨੂੰ ਕੁਝ ਹੋਰ ਲੱਗਦਾ, ਭਰੋਸਾ ਨਹੀਂ ਇੱਕ ਦੂਏ ਤੇ, ਅਸਲ 'ਚ ਭਰੋਸਾ ਨਹੀਂ ਹੈ। ਗੱਲ ਵੀ ਠੀਕ ਹੈ, ਸਾਰੇ ਬੇਈਮਾਨ ਨੇ, ਬੇਈਮਾਨੀ ਜ਼ਿਆਦਾ ਹੈ। ਭਰੋਸਾ ਕਰੇ ਵੀ ਕੌਣ, ਕਿਵੇਂ ਕਰੇ ਕੋਈ ਕਿਸੇ ਤੇ? ਬੇਈਮਾਨਾਂ ਦਾ ਭਰਿਆ ਪਿਆ ਸੰਸਾਰ, ਔਰ ਸਿਆਸਤਦਾਨਾਂ ਦਾ ਤਾਂ ਭਰੋਸਾ ਬਿਲਕੁਲ ਰਿਹਾ ਹੀ ਨਹੀਂ। ਲੋਕ ਵੀ ਭਰੋਸੇ ਵਾਲਾ ਕੋਈ ਨਹੀਂ। ਸਿਆਸਤਦਾਨ ਦੁਖੀ ਨੇ ਲੋਕਾਂ ਤੋਂ, ਲੋਕ ਦੁਖੀ ਨੇ ਸਿਆਸਤਦਾਨਾਂ ਤੋਂ, ਭਰੋਸਾ ਕਿਸੇ ਦਾ ਵੀ ਨਹੀਂ ਹੈ। ਅਸਲ ਜਦੋਂ ਧਰਮ ਦੇ ਉੱਤੇ ਲੋਕਾਂ ਦਾ ਭਰੋਸਾ ਨਾ ਰਹੇ, ਪਰਮੇਸ਼ਰ ਦੇ ਉੱਤੇ ਭਰੋਸਾ ਨਾ ਰਹੇ, ਜਿਹਨੂੰ ਕਿ ਸਭ ਤੋਂ ਅਸੀਂ ਚੰਗਾ ਮੰਨਦੇ ਹਾਂ, ਆਪਣੇ ਹਿਤਕਾਰੀ ਮੰਨਦੇ ਹਾਂ, ਫਿਰ ਉਹਦੇ ਤੇ ਵੀ ਸਾਡਾ ਭਰੋਸਾ ਨਹੀਂ ਹੈ, ਉਹ ਫਿਰ ਪਰਮੇਸ਼ਰ ਵੀ ਸਾਡੇ ਤੇ ਮਾਰ ਹੁੰਦੀ ਹੈ, ਪਰਮੇਸ਼ਰ ਦੀ ਨਾਰਾਜ਼ਗੀ ਹੁੰਦੀ ਹੈ। ਉਹਦੀ ਨਾਰਾਜ਼ਗੀ ਚੋਂ ਦੁੱਖ ਨਿਕਲਦੇ ਨੇ, ਸਾਡੇ ਔਗਣ ਵੱਧਦੇ ਨੇ, ਉਹ ਚੋਂ ਦੁੱਖ ਨਿਕਲਦੇ ਨੇ। ਉਹ ਹਾਲਤ ਅੱਜ ਹੋਈ ਹੋਈ ਹੈ। ਇਸ ਹਾਲਤ ਨੂੰ ਸਮਝਣ ਦੀ ਲੋੜ ਹੈ ਵੀ ਇੱਥੇ ਸਾਡੀ ਇਹ ਹਾਲਤ ਹੋਈ ਕਿਉਂ ਹੈ। ਇਹ ਜਿਹੜੀਆਂ ਵੀ ਮੂਵਮੈਂਟਾਂ ਚੱਲਦੀਆਂ ਨੇ, ਕਿਤੇ ਹੱਲ ਨਹੀਂ ਹੈ ਕਿਸੇ ਚੀਜ਼ ਦਾ ਹੋਰ ਕਿਤੇ ਵੀ ਹੱਲ ਹੈ। ਅਸੀਂ ਪਿੱਛੇ ਮੁੜੀਏ, ਅਸੀਂ ਬੇਈਮਾਨੀ ਪਾਸੇ ਨੂੰ ਨਿਕਲ ਗਏ, ਬੇਈਮਾਨੀ ਵਾਲੇ ਪਾਸੇ ਤੋਂ ਹਟ ਕੇ ਪਿੱਛੇ ਨੂੰ ਆਈਏ, ਇੱਕ ਪਿਤਾ ਇੱਕ ਸੇ ਹਮ ਬਾਰਕਲ ਵਾਲੇ ਪਾਸੇ ਨੂੰ ਆਈਏ, ਫਿਰ ਸੋਲਿਊਸ਼ਨ ਹੈ, ਵਰਨਾ ਸੋਲਿਊਸ਼ਨ ਕੋਈ ਹੈ ਹੀ ਨਹੀਂ ਇਹਦਾ। ਇਹਦਾ ਧਰਮ ਦੇ ਵਿੱਚ ਸੋਲਿਊਸ਼ਨ ਤਾਂ ਹੈ। ਧਾਰਮਿਕ ਬੰਦੇ ਵਿੱਚ ਆ ਜਾਣ, ਭਰੋਸਾ ਕਰਨ ਇੱਕ ਦੂਏ ਤੇ, ਜਾਂ ਧਾਰਮਿਕ ਬੰਦਿਆਂ ਤੇ ਭਰੋਸਾ ਕੀਤਾ ਜਾ ਸਕਦਾ, ਉਹਨਾਂ ਨੂੰ ਆਗੂ ਬਣਾ ਕੇ ਫਿਰ ਦੂਇਆਂ ਦਾ ਭਰੋਸਾ ਆਪਸ ਵਿੱਚ ਹੀ ਦੂਇਆਂ ਨੂੰ ਨੇੜੇ ਲਿਆਇਆ ਜਾ ਸਕਦਾ। ਜਿਹੜੇ ਲੋਕ ਸ਼ਰਾਰਤੀ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਸਖਤਾਈ ਕੀਤੀ ਜਾਵੇ ਉਹਨਾਂ ਨਾਲ, ਸ਼ਰਾਰਤ ਕਰਨ ਵਾਲਿਆਂ ਨਾਲ। ਸ਼ੈਤਾਨੀ ਦਿਮਾਗ ਨੂੰ ਜ਼ਿਆਦਾ ਟਾਈਟ ਰੱਖਿਆ ਜਾਵੇ, ਜਿਹੜੇ ਸ਼ੈਤਾਨੀ ਦਿਮਾਗ ਨੇ ਉਹਨਾਂ ਨੂੰ ਬਹੁਤ ਟਾਈਟ ਕਰ ਦਿੱਤਾ ਜਾਵੇ। ਸ਼ੈਤਾਨ ਦੀ ਕੋਈ ਗੱਲ ਸੁਣੀ ਨਾ ਜਾਵੇ, ਸ਼ੈਤਾਨ ਦੀ ਗੱਲ ਕੋਈ ਸ਼ੈਤਾਨੀ ਦੀ ਗੱਲ ਕੋਈ ਕਰੇ ਤਾਂ ਉਹਦੇ ਤੇ ਬਹੁਤ ਨੋਟਿਸ ਲਿਆ ਜਾਵੇ, ਜਦੇ ਤੂੰ ਇਹ ਗੱਲ ਕਹੀ ਕਿਵੇਂ।
ਫੇਰ ਕਾਬੂ ਆ ਸਕਦਾ, ਫਿਰ ਇੱਕ ਦੂਜੇ ਤੇ ਭਰੋਸਾ ਵੱਧ ਸਕਦਾ। ਔਰ ਇਹ ਤੇ ਬਿਨਾਂ ਕੋਈ ਇਲਾਜ ਨਹੀਂ। ਪਰ ਇਹ ਤਾਂ ਧਰਮ ਨਹੀਂ ਚਾਹੁੰਦੇ। ਧਾਰਮਿਕ ਬੰਦੇ ਜਿਹੜੇ ਸੋ ਕਾਲਡ ਧਰਮ ਨੂੰ ਕੋਈ ਵੀ ਨਹੀਂ ਚਾਹੁੰਦਾ। ਚਾਹੁੰਦੇ ਉਹਨਾਂ ਨੂੰ ਆਪਣੀ ਆਪਣੀ ਚਾਹੀਦੀ ਹੈ। ਪਰ ਲੋਕ ਸਮਝ ਗਏ ਨਾ ਧਰਮਾਂ ਨੂੰ, ਜਾਂ ਤਾਂ ਬੋਲਣਗੇ ਹੁਣ ਮੁਕਾਬਲੇ ਤੇ ਆਉਣਗੇ। ਪ੍ਰੋਬਲਮ ਕੀ ਹੈ ਬਈ?